ਨਹੀਂ ਨਹੀਂ, ਏਦਾਂ ਨਾ ਕਰ ਪਲੀਜ਼। ਦੇਖ, ਮੈਨੂੰ ਥੋੜਾ ਸਮਾਂ ਦੇ, ਮੈਂ ਕਰਦੀ ਹਾਂ ਤੇਰੇ ਨਾਲ ਰੁੱਕ ਕੇ ਗੱਲ।
ਚੱਲ ਫਿਰ ਸੋਚ ਲਈ ਤੂੰ, ਅੱਧਾ ਘੰਟਾ ਹੈ ਤੇਰੇ ਕੋਲ, ਮੈਨੂੰ ਪੈਸੇ ਦੇਣੇ ਆ ਜਾਂ ਫਿਰ ਮੇਰੇ ਕੋਲ ਆਉਣਾ।
ਸਰ, ਇਹ ਕੀ ਤੁਸੀਂ ਕਰ ਰਹੇ ਹੋ? ਮੈਂ ਕੀ ਕੀਤਾ ਹੈ?
ਉਹ ਕਾਕਾ, ਇਨਵੈਸਟੀਗੇਸ਼ਨ 'ਚ ਸਭ ਕੁਝ ਸਾਹਮਣੇ ਆ ਗਿਆ ਹੈ।
ਇੰਸਪੈਕਟਰ ਸਾਹਿਬ, ਮੇਰੇ ਪੁੱਤ ਨੇ ਕੀ ਕੀਤਾ? ਇਹਨੂੰ ਤੁਸੀਂ ਕਦੋਂ ਲੈ ਕੇ ਜਾਂਦੇ ਹੋ?
ਇਹਨੇ ਆਪਣੀ ਘਰਵਾਲੀ ਦਾ ਕਤਲ ਕੀਤਾ ਹੈ।
ਨਹੀਂ।
ਉਹਨੇ ਕੋਈ ਆਤਮ ਹੱਤਿਆ ਨਹੀਂ ਕੀਤੀ।
ਨਹੀਂ ਨਹੀਂ ਸਰ ਜੀ, ਤੁਹਾਨੂੰ ਗਲਤਫਹਿਮੀ ਹੁੰਦੀ ਹੈ।
ਜਨਾਬ, ਤੁਹਾਨੂੰ ਗਲਤ ਫਹਿਮੀ ਹੋ ਗਈ।
ਉਹ ਅਸੀਂ ਦੇਖ ਲਾਂਗੇ, ਤੁਸੀਂ ਸਾਨੂੰ ਸਮਝਾਉਣ ਦੀ ਕੋਸ਼ਿਸ਼ ਨਾ ਕਰੋ। ਹੁਣ ਚੱਲ ਕਾਕਾ, ਬਣਾਣੇ ਆ ਤੇਰਾ ਮੋਰ।
ਸਰ, ਮੈਂ ਆਪਣੀ ਘਰਵਾਲੀ ਨੂੰ ਕਦੋਂ ਮਾਰਿਆ?
ਉਹ ਤੇਰੇ ਨਾਲ ਦਾ ਕੁੰਜਿਆ ਪਿਆ ਥਾਣੇ ਦੇ ਵਿੱਚ। ਤੂੰ ਹੁਣ ਸੱਚ ਦੱਸੇਂਗਾ ਕਿ ਮੈਂ ਦੱਸਾਂ?
ਨਾਲ ਦਾ? ਕੌਣ ਨਾਲ ਦਾ?
ਦੱਸਾਂ ਤੈਨੂੰ ਮੈਂ?
ਇੰਸਪੈਕਟਰ ਸਾਹਿਬ।
ਓਏ, ਇਹਨੇ ਤੁਹਾਡੀ ਨੂੰਹ ਨੂੰ ਮਾਰਿਆ ਹੈ।
ਨਾ ਨਾ ਸਰ ਜੀ, ਮੇਰਾ ਪੁੱਤ ਮੇਰੀ ਨੂੰਹ ਨੂੰ ਕਿਵੇਂ ਮਾਰ ਸਕਦਾ? ਇਹ ਇਹੋ ਜਿਹਾ ਕੁਝ ਨਹੀਂ ਕਰ ਸਕਦਾ। ਇਹਨੇ ਨਹੀਂ ਮਾਰਿਆ ਮੇਰੀ ਨੂੰਹ ਨੂੰ। ਨਹੀਂ ਨਹੀਂ ਸਰ ਜੀ, ਸੋਨੂੰ ਕਿਸੇ ਨੇ ਗਲਤਫਹਿਮੀ ਦਿੱਤੀ ਆ, ਪਰ ਮੇਰਾ ਪੁੱਤ ਤਾਂ ਇੰਨਾ ਸ਼ਰੀਫ ਤੇ ਇੰਨਾ ਭੋਲਾ ਹੈ, ਕੀ ਦੱਸਾਂ ਮੈਂ ਤੁਹਾਨੂੰ। ਸਰ ਜੀ, ਮੇਰਾ ਪੁੱਤ ਇਦਾਂ ਦਾ ਨਹੀਂ ਹੈਗਾ। ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਛੱਡ ਦੋ ਮੇਰੇ ਪੁੱਤ ਨੂੰ, ਛੱਡ ਦੋ।
ਮਾਂ ਜੀ, ਤੁਹਾਨੂੰ ਇਹ ਨਹੀਂ ਪਤਾ ਕਿ ਇਸ ਨੇ ਕਿਸੇ ਮੁੰਡੇ ਦੇ ਨਾਲ ਮਿਲ ਕੇ ਤੁਹਾਡੀ ਨੂੰਹ ਨੂੰ ਉਸ ਤੋਂ ਬਲੈਕਮੇਲ ਕਰਵਾਇਆ ਹੈ ਤੇ ਉਸਨੇ ਤੁਹਾਡੀ ਨੂੰਹ ਨੂੰ ਇੰਨਾ ਟੌਰਚਰ ਕੀਤਾ ਕਿ ਉਸ ਵਿਚਾਰੀ ਨੂੰ ਆਤਮ ਹੱਤਿਆ ਕਰਨੀ ਪੈ ਗਈ। ਹੁਣ ਸੱਚ ਦੱਸੇਗਾ ਕਿ ਮੈਂ ਬੁਲਵਾਵਾਂ ਤੇਰੇ ਤੋਂ?
ਹਾਂ ਮਾਂ, ਇਹ ਸਭ ਕੁਝ ਮੈਂ ਹੀ ਕਰਿਆ। ਮੈਂ ਹੀ ਉਸ ਮੁੰਡੇ ਨੂੰ ਪ੍ਰਵੀਨ ਨੂੰ ਬਲੈਕਮੇਲ ਕਰਨ ਬਾਰੇ ਕਿਹਾ ਸੀ।
ਬੇ ਪੁੱਤ, ਕਿਉਂ ਕੀਤਾ ਤੂੰ ਐ? ਤੂੰ ਮੈਨੂੰ ਤਾਂ ਦੱਸ ਦਿੰਦਾ, ਮੈਂ ਤੈਨੂੰ ਕਿੰਨਾ ਪਿਆਰ ਕਰਦੀ। ਕਿੱਥੇ ਕਮੀ ਰਹਿ ਗਈ ਸੀ ਮੇਰੇ ਪਿਆਰ 'ਚ, ਜਿਹੜਾ ਤੂੰ ਆਪਣੀ ਪਤਨੀ ਦਾ ਖੁਦ ਹੀ ਕਤਲ ਬਣ ਗਿਆ? ਵੇ ਪੁੱਤ, ਇਹ ਕਿਉਂ ਕਰਿਆ ਸਭ ਤੂੰ?
ਮਾਂ, ਤੈਨੂੰ ਯਾਦ ਹੋਣਾ ਹੈ, ਮੈਂ ਸੁਮਨ ਨਾਂ ਦੀ ਕੁੜੀ ਨੂੰ ਬਹੁਤ ਪਿਆਰ ਕਰਦਾ ਸੀ।
ਰਮਨ ਦੇਖ, ਮੈਂ ਤੈਨੂੰ ਬਹੁਤ ਦਿਨਾਂ ਤੋਂ ਦੇਖ ਰਿਹਾ, ਮੈਂ ਨਾ ਤੈਨੂੰ ਬਹੁਤ ਪਸੰਦ ਕਰਦਾ।
ਪਰ ਤੂੰ ਉਸ ਨੂੰ ਬਿਲਕੁਲ ਵੀ ਨਹੀਂ ਪਸੰਦ ਕਰਦੀ ਸੀ, ਜਦ ਕਿ ਮੈਂ ਉਸ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ ਤੇ ਤੂੰ ਇਸ ਗੱਲ ਤੋਂ ਬਿਲਕੁਲ ਵੀ ਨਹੀਂ ਖੁਸ਼ ਸੀ। ਇਸ ਲਈ ਮੈਂ ਉਸ ਕੁੜੀ ਨਾਲ ਮਿਲ ਕੇ ਇਹ ਪਲਾਨ ਬਣਾਇਆ ਕਿ ਤੁਸੀਂ ਜਿਵੇਂ ਕਹੋਗੇ, ਮੈਂ ਤੁਹਾਡੇ ਕਹਿਣ ਤੇ ਪ੍ਰਵੀਨ ਨਾਲ ਵਿਆਹ ਕਰਵਾ ਲਿਆ।
ਤੁਹਾਡੀ ਨਿਗਾਹ 'ਚ ਮੈਂ ਪ੍ਰਵੀਨ ਨਾਲ ਬਹੁਤ ਖੁਸ਼ ਰੱਖਦਾ ਸੀ, ਪਰ ਸੱਚ ਮੰਨੋ ਤਾਂ ਮੈਂ ਉਸ ਨੂੰ ਬਿਲਕੁਲ ਵੀ ਨਹੀਂ ਪਸੰਦ ਕਰਦਾ ਸੀ। ਬਸ ਮੈਂ ਤਾਂ ਤੁਹਾਡੇ ਕੋਲ ਸਿਰਫ ਦਿਖਾਵਾ ਕਰ ਰਿਹਾ ਸੀ ਕਿ ਮੈਂ ਉਸ ਨੂੰ ਬਹੁਤ ਪਿਆਰ ਕਰਦਾ, ਤੇ ਮੈਂ ਤਾਂ ਪ੍ਰਵੀਨ ਤੋਂ ਖਹਿੜਾ ਛਡਾਉਣ ਨੂੰ ਫਿਰਦਾ ਸੀ ਕਿ ਮੈਨੂੰ ਕੋਈ ਇਹੋ ਜਿਹਾ ਮੌਕਾ ਲੱਭੇ ਜਿਸ ਦੀ ਵਜ੍ਹਾ ਕਰਕੇ ਮੈਂ ਉਸ ਤੋਂ ਤਲਾਕ ਲੈ ਸਕਾਂ ਤੇ ਜਿਸ ਕਾਰਨ ਤੁਸੀਂ ਵੀ ਉਸ ਨੂੰ ਮਾੜਾ ਸਮਝੋ। ਤਾਂ ਇੱਕ ਦਿਨ ਜਦ ਪ੍ਰਵੀਨ ਸੌਂ ਰਹੀ ਸੀ ਤਾਂ ਮੈਂ ਉਸਦੇ ਫੋਨ ਤੋਂ ਉਹ ਸਭ ਫੋਟੋਆਂ ਵੇਖੀਆਂ ਜੋ ਉਸਦੇ ਅਤੀਤ ਨਾਲ ਜੁੜੀਆਂ ਹੋਈਆਂ ਸੀ।
ਮੈਂ ਤਾਂ ਇਹਦੇ ਤੋਂ ਪਹਿਲਾਂ ਹੀ ਖਹਿੜਾ ਛਡਾਉਣ ਨੂੰ ਫਿਰਦਾ ਸੀ ਤੇ ਇਹਨੇ ਮੈਨੂੰ ਇੰਨੇ ਵੱਡੇ ਆਪ ਹੀ ਸਬੂਤ ਦੇ ਤੇ। ਸੁਮਨ, ਹੁਣ ਤੈਨੂੰ ਤੇ ਮੈਨੂੰ ਇੱਕ ਹੋਣ ਲਈ ਕੋਈ ਨਹੀਂ ਰੋਕ ਸਕਦਾ। ਹੁਣ ਦੇਖੀ ਚੱਲ, ਮੈਂ ਇਹਨੂੰ ਇੰਨਾ ਮਜਬੂਰ ਕਰ ਦਾਂਗਾ, ਇੰਨਾ ਮਜਬੂਰ ਕਰ ਦਾਂਗਾ ਕਿ ਇੱਕ ਦਿਨ ਇਹ ਖੁਦ ਹੀ ਮੈਥੋਂ ਤਲਾਕ ਮੰਗੂਗੀ।
ਤਾਂ ਮੈਨੂੰ ਬਸ ਮੌਕਾ ਮਿਲ ਗਿਆ ਤਾਂ ਮੈਂ ਇੱਕ ਮੇਰੇ ਦੋਸਤ ਨੂੰ ਮਿਲ ਕੇ।
ਚੱਲ ਹੋਰ ਦੱਸ ਤੂੰ।
ਬਸ ਠੀਕ ਹੈ, ਤੂੰ ਇਹ ਦੱਸ, ਵਿਆਹ ਤੇ ਤਾਂ ਆਏ ਸੀ, ਨੱਚ ਟੱਪ ਕੇ ਚਲੇ ਗਏ, ਪਰ ਭਾਬੀ ਤਾਂ ਦਿਖਾ ਦੇ ਕਿੱਥੇ ਆ?
ਭਾਬੀ ਤਾਂ ਯਾਰ ਤੇਰੀ ਨਾ ਪੇਕੇ ਗਈ ਹੋਈ ਹੈ।
ਓਹੋ, ਕੋਈ ਵੀਡੀਓ ਕੋਈ ਫੋਟੋ ਤਾਂ ਹੋਣੀ ਹੈ ਫੋਨ 'ਚ।
ਹਾਂ, ਫੋਟੋ ਹੈ ਤੇਰੀ ਭਾਬੀ ਦੀ, ਉਹ ਦਿਖਾ ਦੇਣਾ ਤੈਨੂੰ।
ਲਿਆ ਦਿਖਾ।
ਆਹ ਦੇਖ, ਆਹ ਹੈ ਤੇਰੀ ਭਾਬੀ।
ਯਾਰ ਭਾਬੀ ਤਾਂ ਬਾਹਲੀ ਸੋਹਣੀ ਹੈ। ਤੂੰ ਕਿਸਮਤ ਵਾਲਾ ਹੈ, ਇਹੋ ਜਿਹੀ ਵਹੁਟੀ ਮਿਲੀ ਆ। ਨਜ਼ਾਰੇ ਲੈਂਦਾ ਹੋਊਗਾ।
ਉਹ ਸਵਾਦ ਹੀ ਨੇ ਯਾਰ।
ਕਿਉਂ, ਕੀ ਹੋ ਗਿਆ?
ਹੋਣਾ ਕੀ ਯਾਰ, ਦੇਖ ਮੈਂ ਤੈਨੂੰ ਪਹਿਲਾਂ ਹੀ ਕਿਹਾ ਨਾ, ਮੈਂ ਤੇਥੋਂ ਕਦੇ ਕੋਈ ਗੱਲ ਨਹੀਂ ਲੁਕਾਉਂਦਾ।
ਹੂੰ ਹੂੰ
ਯਾਰ ਤੈਨੂੰ ਤਾਂ ਪਤਾ ਹੀ ਹੈ ਕਿ ਮੈਂ ਸੁਮਨ ਨੂੰ ਪਿਆਰ ਕਰਦਾ ਸੀ,
ਹਾਂ ਹਾਂ, ਉਹ ਤਾਂ ਪਤਾ।
ਪਰ ਮਾਂ ਨੂੰ ਮੇਰਾ ਤੇ ਸੁਮਨ ਦਾ ਰਿਸ਼ਤਾ ਬਿਲਕੁਲ ਮਨਜ਼ੂਰ ਨਹੀਂ ਸੀ। ਸੱਚ ਦੱਸਾਂ ਨਾ ਯਾਰ, ਮੈਂ ਪ੍ਰਵੀਨ ਨੂੰ ਬਿਲਕੁਲ ਵੀ ਨਹੀਂ ਪਸੰਦ ਕਰਦਾ। ਮੈਂ ਤਾਂ ਅੱਜ ਵੀ ਸੁਮਨ ਨੂੰ ਉਨਾ ਹੀ ਪਿਆਰ ਕਰਦਾ ਜਿੰਨਾ ਪਹਿਲਾਂ ਕਰਦਾ ਸੀ।
ਅੱਛਾ ਬਈ, ਹੁਣ ਫਿਰ?
ਬਸ ਤੂੰ ਇੱਕ ਮੇਰਾ ਕੰਮ ਕਰ ਦੇ ਯਾਰ।
ਕੰਮ ਕਿਹੋ ਜਿਹਾ?
ਮੈਂ ਚਾਹੁੰਦਾ ਕਿ ਤੂੰ ਆਪਣੀ ਭਾਬੀ ਨੂੰ ਨਾ ਕਿਸੇ ਨਵੇਂ ਨੰਬਰ ਤੋਂ ਬਲੈਕਮੇਲ ਕਰ।
ਬਲੈਕਮੇਲ ਕਰ? ਪਰ ਕਿਉਂ?
ਯਾਰ ਬਸ ਮੈਂ ਚਾਹੁੰਦਾ ਕਿ ਤੂੰ ਉਹਨੂੰ ਜਿਵੇਂ ਮਰਜ਼ੀ ਧਮਕਾ ਕੇ, ਡਰਾ ਕੇ ਉਹਨੂੰ ਇੱਕ ਵਾਰ ਆਪਣੇ ਕੋਲ ਸੱਦ ਮਿਲਣ ਲਈ, ਤਾਂ ਜੋ ਮੈਂ ਪ੍ਰਵੀਨ ਨੂੰ ਤਲਾਕ ਦੇ ਸਕਾਂ ਤੇ ਮੇਰਾ ਤੇ ਸੁਮਨ ਦਾ ਰਸਤਾ ਕਲੀਅਰ ਹੋ ਸਕੇ।
ਅੱਛਾ, ਇਸ ਨੇ ਤਾਂ ਮੇਰੇ ਦਿਲ ਦੀ ਗੱਲ ਹੀ ਬੁੱਝ ਲਈ। ਪਰ ਲਖਵਿੰਦਰ ਬਾਈ, ਮੈਂ ਭਾਬੀ ਨੂੰ ਬਲੈਕਮੇਲ ਕਰਾਂਗਾ ਕਿੱਦਾਂ? ਕੋਈ ਸਬੂਤ ਤਾਂ ਹੋਣਾ ਚਾਹੀਦਾ ਹੈ।
ਉਹ ਤੈਨੂੰ ਸਬੂਤ ਵੀ ਦਿਆਂਗਾ, ਬਸ ਤੂੰ ਮੇਰਾ ਕੰਮ ਕਰ ਦੇ।
ਯਾਰ ਕੰਮ ਦੀ ਕਿਹੜੀ ਗੱਲ ਹੈ, ਤੇਰੇ ਲਈ ਤਾਂ ਜਾਨ ਵੀ ਹਾਜ਼ਰ ਹੈ।
ਆ ਚੱਕ ਸਬੂਤ।
ਓਏ, ਆ ਭਾਬੀ ਨਾਲ ਮੁੰਡਾ ਕੌਣ ਹੈ?
ਇਹ ਕੋਈ ਇਹਦਾ ਪੁਰਾਣਾ ਯਾਰ ਸੀ। ਉਸ ਦਿਨ ਇਹਦੇ ਫੋਨ 'ਚ ਮੈਨੂੰ ਫੋਟੋਆਂ ਮਿਲ ਗਈਆਂ ਤੇ ਮੈਂ ਵੀ ਇਹੋ ਜਿਹੇ ਮੌਕੇ ਦੀ ਤਲਾਸ਼ ਸੀਗਾ। ਬਸ ਹੁਣ ਮੈਂ ਚਾਹੁੰਦਾ ਕਿ ਇੱਕ ਵਾਰ ਤੂੰ ਉਹਨੂੰ ਧਮਕਾ ਡਰਾ ਕੇ ਜਿਵੇਂ ਮਰਜ਼ੀ ਕਰ ਬਾਈ, ਬਸ ਮੈਂ ਉਹਦੇ ਤੋਂ ਤਲਾਕ ਲੈਣਾ ਹੈ।
ਬਸ ਲਖਵਿੰਦਰ ਬਾਈ, ਇਹ ਤੇਰਾ ਕੰਮ ਹੋ ਜਾਏਗਾ, ਸਮਝ ਲੈ।
ਠੀਕ ਹੈ ਬਾਈ।
ਬਸ ਤੂੰ ਨਾ ਨੰਬਰ ਦੇ ਦੇ, ਬਾਕੀ ਕੰਮ
ਹਾਂ, ਤੈਨੂੰ ਮੈਂ ਤੇਰੀ ਭਾਬੀ ਦਾ ਨੰਬਰ ਤੇ ਤੈਨੂੰ ਉਹਦੀਆਂ ਸਾਰੀਆਂ ਫੋਟੋਆਂ WhatsApp ਕਰ ਦਿੰਦਾ।
ਬਾਕੀ ਮੇਰੇ ਤੇ ਛੱਡ ਦੇ ਤੂੰ।
ਹਾਂ, ਮੈਂ ਹੁਣੇ ਹੀ ਤੈਨੂੰ ਫੋਟੋਆਂ WhatsApp ਕਰ ਦਿੰਦਾ ਉਹਦੀਆਂ।
ਠੀਕ।
ਤੇ ਮੈਂ ਆਪਣੇ ਦੋਸਤ ਨੂੰ ਕਿਹਾ ਕਿ ਉਹ ਉਸ ਨੂੰ ਇੰਨਾ ਟੌਰਚਰ ਕਰੇ, ਇੰਨਾ ਕੁ ਬਲੈਕਮੇਲ ਕਰੇ ਕਿ ਪ੍ਰਵੀਨ ਮੇਰੇ ਦੋਸਤ ਕੋਲ ਜਾਣ ਲਈ ਮਜਬੂਰ ਹੋ ਜੇ, ਤਾਂ ਜੋ ਮੈਨੂੰ ਪ੍ਰਵੀਨ ਦੇ ਖਿਲਾਫ ਕੋਈ ਸਬੂਤ ਮਿਲ ਸਕੇ, ਜਿਸ ਦੀ ਵਜ੍ਹਾ ਕਰਕੇ ਮੈਂ ਪ੍ਰਵੀਨ ਤੋਂ ਤਲਾਕ ਲੈ ਸਕਾਂ। ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਪ੍ਰਵੀਨ ਆਤਮ ਹੱਤਿਆ ਕਰ ਲੂਗੀ।
ਮੈਂ ਤਾਂ ਸਮਝ ਨਹੀਂ ਆ ਰਿਹਾ ਇਹ ਸਭ ਕੁਝ ਮੇਰੇ ਨਾਲ ਹੀ ਕਿਉਂ ਹੋ ਰਿਹਾ। ਮੈਂ ਤਾਂ ਅੱਜ ਤੱਕ ਕਦੇ ਕਿਸੇ ਦਾ ਮਾੜਾ ਵੀ ਨਹੀਂ ਕੀਤਾ, ਫੇਰ ਵੀ।
Hello.
Hello.
ਹੂੰ।
ਕੀ ਸੋਚਿਆ ਫਿਰ?
ਮੈਂ ਕੀ ਸੋਚਣਾ, ਤੂੰ ਪਹਿਲਾਂ ਮੈਨੂੰ ਇਹ ਦੱਸ, ਤੈਨੂੰ ਮਿਲ ਕੀ ਰਿਹਾ ਹੈ ਸਭ ਕਰਕੇ? ਤੈਨੂੰ ਪਤਾ ਮੇਰੀ ਜ਼ਿੰਦਗੀ ਇੱਕ ਤੇਰੀ ਬਦੌਲਤ ਜਮਾਂ ਹੀ ਨਰਕ ਬਣ ਗਈ। ਕੁਝ ਸਮਝ ਨਹੀਂ ਆ ਰਿਹਾ ਮੇਰੇ ਨਾਲ ਹੋ ਕੀ ਰਿਹਾ।
ਮੈਂ ਤੈਨੂੰ ਕਿਹਾ ਨਾ, ਮੈਨੂੰ ਤਾਂ ਬਸ ਪੈਸੇ ਚਾਹੀਦੇ ਆ।
ਪੈਸੇ ਤੂੰ ਮੈਨੂੰ ਆਪ ਹੀ ਦੱਸ, ਇੰਨੇ ਪੈਸਿਆਂ ਦਾ ਮੈਂ ਅਰੇਂਜ ਕਿੱਥੋਂ ਕਰਾਂ? ਕਿਹਦੇ ਤੋਂ ਮੰਗ ਕੇ ਲੈ ਕੇ ਆਵਾਂ ਮੈਂ?
ਜਿੱਥੋਂ ਮਰਜ਼ੀ ਮੰਗ, ਉਹ ਸਭ ਮੈਂ ਨਹੀਂ ਜਾਣਦਾ, ਜਿੱਥੋਂ ਮਰਜ਼ੀ ਲੈ ਕੇ ਆ।
ਦੇਖ, ਮੈਂ ਤੇਰੇ ਅੱਗੇ ਹੱਥ ਜੋੜਦੀ ਆ, ਤੂੰ ਜਿਵੇਂ ਕਹੇਂਗਾ ਨਾ ਮੈਂ ਸਭ ਕੁਝ ਉਵੇਂ ਕਰਨ ਨੂੰ ਤਿਆਰ ਆ, ਪਰ ਪਲੀਜ਼ ਮੈਂ ਪੈਸੇ ਨਹੀਂ ਦੇ ਸਕਦੀ ਤੈਨੂੰ।
ਜੋ ਮੈਂ ਗੱਲ ਕਵਾਂਗਾ ਉਹ ਤੂੰ ਮੰਨੇਗੀ?
ਹਾਂ।
ਤਾਂ ਫਿਰ ਆ ਜਾ ਇੱਕ ਰਾਤ ਮੇਰੇ ਕੋਲ, ਮੈਨੂੰ ਵੀ ਦਿਲ ਦੇ ਅਰਮਾਨ ਪੂਰੇ ਕਰ ਲੈਣ ਦੇ। ਵੈਸੇ ਵੀ ਤੂੰ ਮੈਨੂੰ ਬਹੁਤ ਸੋਹਣੀ ਲੱਗਦੀ।
ਕੀ? ਇਹ ਕੀ ਬਕਵਾਸ ਕਰ ਰਿਹਾ ਤੂੰ?
ਮੈਂ ਬਕਵਾਸ ਨਹੀਂ ਕਰ ਰਿਹਾ, ਮੈਂ ਸਹੀ ਕਹਿ ਰਿਹਾ।
ਨਹੀਂ, ਮੈਂ ਇਹ ਸਭ ਨਹੀਂ ਕਰ ਸਕਦੀ।
ਚੱਲ ਠੀਕ ਹੈ ਫਿਰ, ਆ ਫਿਰ ਤੇਰੀਆਂ ਜਿਹੜੀਆਂ ਫੋਟੋਆਂ, ਵੀਡੀਓ, ਉਹ ਸਭ ਮੈਂ ਫਿਰ ਕਰਦਾ ਸੈਂਡ ਫਿਰ ਤੇਰੇ ਘਰ ਵਾਲੇ ਨੂੰ।
ਨਹੀਂ ਨਹੀਂ, ਏਦਾਂ ਨਾ ਕਰ ਪਲੀਜ਼। ਦੇਖ, ਮੈਨੂੰ ਥੋੜਾ ਸਮਾਂ ਦੇ, ਮੈਂ ਕਰਦੀ ਹਾਂ ਤੇਰੇ ਨਾਲ ਰੁੱਕ ਕੇ ਗੱਲ।
ਚੱਲ ਫਿਰ ਸੋਚ ਲਈ ਤੂੰ, ਅੱਧਾ ਘੰਟਾ ਹੈ ਤੇਰੇ ਕੋਲ, ਮੈਨੂੰ ਪੈਸੇ ਦੇਣੇ ਆ ਜਾਂ ਫਿਰ ਮੇਰੇ ਕੋਲ ਆਉਣਾ।
ਪਲੀਜ਼ ਮੇਰੀਆਂ ਫੋਟੋਆਂ, ਵੀਡੀਓ ਮੇਰੇ ਅੱਗੇ viral ਨਾ ਕਰੀ।
ਚੱਲ ਠੀਕ ਹੈ ਫਿਰ।
ਮੈਂ ਕੀ ਕਰਾਂ? ਮੇਰੇ ਤਾਂ ਸੋਚ ਸੋਚ ਕੇ ਦਿਮਾਗ ਫਟ ਰਿਹਾ। ਨਹੀਂ ਨਹੀਂ, ਮੈਂ ਇਹ ਸਭ ਨਹੀਂ ਕਰ ਸਕਦੀ। ਵੈਸੇ ਵੀ ਨਾ ਲਖਵਿੰਦਰ ਮੇਰੇ ਤੇ ਬਹੁਤ ਵਿਸ਼ਵਾਸ ਕਰਦਾ, ਉਹਦਾ ਵਿਸ਼ਵਾਸ ਮੈਂ ਕਿਵੇਂ ਤੋੜ ਸਕਦੀ ਹਾਂਗੀ? ਆਪਣੇ ਆਪ ਨੂੰ ਕਿਸੇ ਹੋਰ ਦੇ ਹਵਾਲੇ ਮੈਂ ਸੋਚ ਵੀ ਨਹੀਂ ਸਕਦੀ। ਜੇ ਮੇਰੇ ਤੇ ਹੱਕ ਆ ਸਿਰਫ ਔਰ ਸਿਰਫ ਲਖਵਿੰਦਰ ਦਾ, ਕਿਸੇ ਹੋਰ ਦਾ ਨਹੀਂ। ਮੈਨੂੰ ਮਰਨਾ ਮਨਜ਼ੂਰ।
ਮੇਰਾ ਮਾਰਨ ਦਾ ਕੋਈ ਮਕਸਦ ਨਹੀਂ ਸੀ ਪ੍ਰਵੀਨ।
ਪਰ ਵੀਰੇ, ਤੂੰ ਮਾਂ ਨਾਲ ਏਦਾਂ ਕਿਉਂ ਕੀਤਾ? ਮਾਂ ਨੇ ਤੇਰਾ ਕੀ ਵਿਗਾੜਿਆ ਸੀ?
ਇਹ ਸਭ ਮਾਂ ਦੀ ਵਜ੍ਹਾ ਕਰਕੇ ਤਾਂ ਹੋਇਆ ਹੈ। ਜੇ ਮਾਂ ਉਸ ਟਾਈਮ ਸੁਮਨ ਨਾਲ ਮੇਰਾ ਵਿਆਹ ਕਰ ਦਿੰਦੀ ਤਾਂ ਅੱਜ ਇਹ ਸਭ ਕੁਝ ਨਾ ਹੁੰਦਾ। ਇਸ ਲਈ ਜਦੋਂ ਪ੍ਰਵੀਨ ਨੇ ਆਤਮ ਹੱਤਿਆ ਕੀਤੀ ਤਾਂ ਮੈਂ ਸੋਚਿਆ ਇਹ ਸਾਰਾ ਦੋਸ਼ ਕਿਉਂ ਨਾ ਮਾਂ ਉੱਤੇ ਮੜ੍ਹ ਦਿੱਤਾ ਜਾਵੇ, ਤਾਂ ਜੋ ਮਾਂ ਨੂੰ ਪੁਲਿਸ ਵਾਲੇ ਫੜ ਕੇ ਲੈ ਜਾਣ ਤੇ ਮੇਰਾ ਰਸਤਾ ਸਾਫ਼ ਹੋ ਜੇ। ਪਰ ਮੈਨੂੰ ਨਹੀਂ ਪਤਾ ਸੀ ਕਿ ਆਖਰ ਨੂੰ ਮੇਰਾ ਸੱਚ ਹੀ ਸਾਹਮਣੇ ਆ ਜਾਊਗਾ।
ਕਾਕਾ, ਤੂੰ ਜਿੰਨਾ ਚਲਾਕ ਬਣਦਾ ਸੀ ਨਾ, ਸਾਡਾ ਨਿੱਤ ਤੇਰੇ ਵਰਗੇ ਚਲਾਕਾਂ ਨਾਲ ਵਾਹ ਪੈਂਦਾ ਹੈ। ਦੇਖਿਆ ਮਾਂ ਜੀ, ਤੁਹਾਡਾ ਪੁੱਤਰ ਤੁਹਾਡਾ ਹੀ ਦੁਸ਼ਮਣ ਨਿਕਲਿਆ।
ਸਾਹਿਬ ਜੀ, ਮੈਂ ਉਹਨਾਂ ਆਪਣੇ ਨਿੱਕੇ ਪੁੱਤ ਨੂੰ ਪਿਆਰ ਨਹੀਂ ਕੀਤਾ ਜਿੰਨਾ ਕਿ ਮੈਂ ਇਹਨੂੰ ਕੀਤਾ ਸੀ। ਇਹਨੂੰ ਮੈਂ ਬੜੇ ਹੀ ਚਾਵਾਂ ਲਾਡਾਂ ਨਾਲ ਪਾਲਿਆ ਸੀ। ਮੈਂ ਇਹਦੇ ਲਈ ਕੀ ਕੁਝ ਨਹੀਂ ਕੀਤਾ, ਪਰ ਮੈਨੂੰ ਨਹੀਂ ਪਤਾ ਸੀ।
ਦੇਖੋ ਮਾਂ ਜੀ, ਅੱਜ ਕੱਲ ਦੁਸ਼ਮਣਾਂ ਤੋਂ ਇੰਨਾ ਡਰ ਨਹੀਂ ਲੱਗਦਾ ਜਿੰਨਾ ਆਪਣਿਆਂ ਤੋਂ ਲੱਗਦਾ ਹੈ।
ਸਹੀ ਕਿਹਾ ਸਾਹਿਬ ਜੀ, ਅੱਜ ਇੱਕ ਮਾਂ ਹਾਰ ਗਈ, ਮਾਂ ਦੀ ਮਮਤਾ ਹਾਰ ਗਈ।
ਚੱਲ ਕਾਕਾ, ਹੁਣ ਕਰਦੇ ਆ ਤੇਰੇ ਨਾਲ ਸਾਬ ਤੋੜੀ ਜੇਲ੍ਹ ਦੀਆਂ ਰੋਟੀਆਂ ਤੂੰ ਹੁਣ। ਚੱਲ।
ਚੁੱਪ ਕਰ ਮਾਂ, ਚੁੱਪ ਕਰ।
ਕਿਵੇਂ ਚੁੱਪ ਕਰ ਜਾ ਪੁੱਤ? ਜਿਹਨੂੰ ਮੈਂ ਆਪਦੇ ਕਲੇਜੇ ਦਾ ਟੁਕੜਾ ਸਮਝਦੀ ਸੀ, ਅੱਜ ਉਹਨੇ ਮੇਰੇ ਨਾਲ ਆਹ ਕੁਛ ਕੀਤਾ।
ਚੱਲ ਚੁੱਪ ਕਰ।